ਆਦਮੀ ਮਰਨ ਵਰਤੇ ਬੈਠੇ ਨੇ ਤੇ ਸਿਰਫ ਇੱਕ ਆਦਮੀ ਆ ਖੜਾ ਇਹਨਾਂ ਦਾ, ਜਿਹੜਾ ਪ੍ਰਸ਼ਾਸਨ ਦਾ ਇੱਥੇ ਮੁਸਤੈਦ ਹੈ, ਜਿਹੜਾ ਟ੍ਰੈਫਿਕ ਕੰਟਰੋਲ ਕਰ ਰਿਹਾ ਹੈ। ਪਰ ਕੋਈ ਬੂਟਾ ਸਿੰਘ ਇਹ ਕਹਿ ਰਿਹਾ ਸੀ ਵੀ ਐਸਐਚਓ ਨੇ ਕਿਹਾ ਵੀ ਅਸੀਂ ਇਹ ਜਿਹੜੇ ਨਾਕੇ ਆ ਚੱਕ ਕੇ ਲਿਜਾਣੇ ਆ। ਕੀ ਯਾਰ, ਸਾਡੇ ਪਹਿਲਾਂ ਵਾਲੇ ਸ਼ਹੀਦ ਤਾਂ ਅਣਗੌਲੇ ਕੀਤੇ ਹੀ ਇਹਨਾਂ ਨੇ, ਜਿਹੜੇ ਅਸੀਂ ਬੈਠੇ ਆ ਇੱਥੇ, ਤੇ ਜਿਹੜੇ ਹੁਣ ਛੇ ਬੰਦੇ ਬੈਠ ਕੇ ਸ਼ਹੀਦ ਹੋਣ ਵਾਸਤੇ ਮਰਨ ਵਰਤੇ ਬੈਠੇ ਆ, ਕੀ ਇਹ ਸਰਕਾਰ ਨੂੰ ਇਹ ਸਰਕਾਰ ਨੂੰ ਇਹ ਛੇ ਜ਼ਿੰਦਗੀਆਂ ਲੋੜੀਂਦੀਆਂ ਨਹੀਂ? ਇਹ ਛੇ ਜ਼ਿੰਦਗੀਆਂ ਜੇ ਇਹ ਭਗਵੰਤ ਮਾਨ ਜੀ ਹੁਣੀ ਇਹ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਆ, ਇੱਕ ਪਾਸੇ ਸਾਡੀ ਵਿਚੋਲਗੀ ਕਰ ਰਿਹਾ ਉਹ ਸੈਂਟਰ ਮੰਤਰੀਆਂ ਦੇ ਨਾਲ, ਦੂਜੇ ਪਾਸੇ ਆ ਉਹਨਾਂ ਦਾ ਪ੍ਰਸ਼ਾਸਨ ਇਹ ਹਰਕਤਾਂ ਕਰਦਾ ਹੈ। ਕੋਈ ਬੂਟਾ ਸਿੰਘ ਨਾਮ ਦਾ ਆਦਮੀ ਪੁਲਿਸ ਦੇ ਵਿੱਚ ਹੈ, ਉਹ ਇਹ ਕਹਿ ਰਿਹਾ ਹੈ ਕਿ ਮੈਨੂੰ ਐਸਐਚਓ ਨੇ ਕਿਹਾ ਵੀ ਆਹ ਨਾਕੇ ਇੱਥੋਂ ਚੱਕ ਕੇ ਲੈ ਜਾਓ, ਅਸੀਂ ਨਾਕੇ ਚੱਕ ਕੇ ਲਿਜਾਣੇ ਆ, ਤੁਸੀਂ ਬਹੁਤ ਢੱਠੇ ਖੂਹ 'ਚ ਡਿੱਗੇ ਖੂਹ 'ਚ, ਕਿਸਾਨਾਂ ਨਾਲ ਸਾਨੂੰ ਕੋਈ ਮਤਲਬ ਨਹੀਂ। ਆ ਇੱਕ ਵੀਰ ਜੀ ਖੜੇ ਨੇ ਇੱਥੇ ਸਿਰਫ, ਆ ਮਾੜਾ ਜਿਹਾ ਦਿਖਾਓ। ਅੱਛਾ ਵੀਰ ਜੀ, ਨਹੀਂ ਦਿਖਾਓ ਜੀ ਪਲੀਜ਼, ਜੇ ਸਾਡੇ ਨਾਲ ਪੱਤਰਕਾਰੀ ਕਰਨੀ ਹੈ ਤਾਂ ਇਹਨਾਂ ਦੀ ਫੋਟੋ ਜ਼ਰੂਰ ਦਿਖਾਓ।
ਮੇਰਾ ਵੀਰ ਦਿਖਾਓ ਨਾ ਨਾਲ।
ਹਾਂ, ਇੱਕ ਵੀਰ ਜੀ ਖੜੇ ਨੇ ਇੱਥੇ, ਕੀ ਇਹ ਇੱਕ ਆਦਮੀ ਸਾਡੀ ਇਹ ਸੁਰੱਖਿਆ ਕਰ ਸਕਦਾ ਹੈ? ਜਿਹੜੇ ਮਰਨ ਵਰਤੇ ਬੈਠੇ ਲੋਕ ਨੇ ਉਹਨਾਂ ਦੀ ਇਹ ਸੁਰੱਖਿਆ ਕਰ ਸਕਦਾ ਹੈ? ਸੋ ਵੀਰ ਜੀ, ਬੇਨਤੀ ਇਹ ਹੈ ਵੀ ਜੇ ਪ੍ਰਸ਼ਾਸਨ ਦਾ ਸਾਡੇ ਨਾਲ ਆਹੀ ਰਵੱਈਆ ਰਿਹਾ ਤਾਂ ਅਸੀਂ ਹਰ ਵਕਤ ਇਹਨਾਂ ਦੇ ਅਗੇਂਸਟ ਖੜੇ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਨਰਲ ਸਕੱਤਰ ਬਲਾਕ ਲੰਬੀ ਇਹਨਾਂ ਦੇ ਅਗੇਂਸਟ ਖੜਾ ਹੈ ਤੇ ਕਿਸਾਨ ਖੜਾ ਹੈ, ਗੋਲੀ ਮਾਰੋ ਇਹ ਕੁਰਸੀ ਦੇ ਠੇਕੇਦਾਰੋ। ਆ ਖੜੇ ਆ ਕਿਸਾਨ ਤੇ ਗੋਲੀ ਮਾਰਨ ਸਾਡੇ, ਫਿਰ ਅਸੀਂ ਇਹਨਾਂ ਨਾਲ ਦੇਖਦੇ ਹਾਂ ਵੀ ਕੀ ਹੈ। ਸਾਡੇ ਗੋਲੀ ਮਾਰਨ, ਅਸੀਂ ਉਸ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਦੀ ਗੋਦ ਦੇ ਵਿੱਚ ਜਾ ਕੇ ਬੈਠ ਕੇ ਆਰਾਮ ਕਰੀਏ, ਤਾਂ ਜੋ ਸਾਡੇ ਪਿੱਛੇ ਸਾਡੀਆਂ ਨਸਲਾਂ, ਸਾਡੀ ਹੋਂਦ ਹੈ, ਸਾਡੀਆਂ ਪੀੜ੍ਹੀਆਂ ਆਉਣਗੀਆਂ, ਉਹ ਇਹਨਾਂ ਨੂੰ ਵਕਤ ਦੇ ਵਿੱਚ ਪਾ ਕੇ ਰੱਖਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਿਰਫ ਇੱਕ ਬੈਰੀਕੇਡ ਹੈ, ਬੈਰੀਕੇਡ ਵੀ ਪੂਰੇ ਨਹੀਂ ਲਾਏ ਲੰਬੀ ਪ੍ਰਸ਼ਾਸਨ ਨੇ। ਸਾਡੀ ਡਿਵੀਜ਼ਨ ਦੇ ਵਿੱਚ ਗੱਲ ਹੋਈ ਹੈ ਹੁਣੇ ਹੀ, ਐਸੇ ਟਾਈਮ ਲਾਈਵ ਚੱਲ ਰਿਹਾ ਜੀ।
ਸਾਡੀ ਐਸੇ ਟਾਈਮ ਐਟ ਏ ਟਾਈਮ ਗੱਲ ਹੋਈ ਹੈ ਲੰਬੀ ਡਿਵੀਜ਼ਨ ਦੇ ਡੀਐਸਪੀ ਜਸਪਾਲ ਸਿੰਘ ਜੀ ਧਾਲੀਵਾਲ ਨਾਲ, ਪਰ ਇੱਕ ਮੁਲਾਜ਼ਮ ਖੜਾ ਪਰਲੇ ਪਾਸੇ ਆ ਸਾਨੂੰ ਲੱਦਣ ਲਈ ਮਜਬੂਰ ਕਰ ਰਹੇ ਆ। ਇਹ ਆ ਇਹਨਾਂ ਨੇ ਬੈਰੀਕੇਡ ਰਾਤ ਨੂੰ ਚੱਕ ਦੇਣਾ ਜਿਹੜਾ ਇੱਕੋ ਹੀ ਲਾਇਆ। ਗੱਡੀਆਂ ਮੋਟਰਸਾਈਕਲ ਜਾ ਰਹੇ ਹੈ। ਪਰ ਬੇਨਤੀ ਇਹ ਹੈ ਪ੍ਰਸ਼ਾਸਨ ਨੂੰ ਵੀ ਬਾਜ਼ ਆਓ, ਬਾਜ਼ ਆਓ, ਇਹ ਗੱਲਾਂ ਚੰਗੀਆਂ ਨਹੀਂ।
ਫੜ ਮੜੇ, ਮੈਂ ਵੀ ਸੁਣਾ।
ਇਹ ਕੁਰਸੀ ਦੇ ਠੇਕੇਦਾਰੋ, ਕਿਸਾਨ ਖੜਾ ਹੈ, ਗੋਲੀ ਮਾਰੋ। ਇਸ ਟਾਈਮ ਇੱਥੇ ਕਿਸਾਨ ਖੜੇ ਹੈ, ਤੁਹਾਨੂੰ ਇਹ ਚੰਗੇ ਨਹੀਂ ਲੱਗਦੇ ਤਾਂ ਗੋਲੀਆਂ ਮਾਰ ਦਿਓ ਇਹਨਾਂ ਦੇ। ਕਿਉਂ ਇਹਨਾਂ ਨੂੰ ਐ ਪਰੇਸ਼ਾਨ ਕੀਤਾ ਜਾ ਰਿਹਾ ਹੈ? ਸਰਕਾਰ ਤੋਂ ਅਸੀਂ ਮੰਗ ਕਰ ਰਹੇ ਹਾਂ ਸਿਰਫ ਮੁਆਵਜ਼ੇ ਦੀ ਤੇ ਨੌਕਰੀਆਂ ਦੀ। ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਕਿਸਾਨ ਸੀ, ਉਹਨਾਂ ਪਰਿਵਾਰ ਉਹਨਾਂ ਦੇ ਬੈਠੇ ਹੈ, ਉਹ ਪਰਿਵਾਰ ਖੜੇ ਆ ਸਾਡੇ ਨਾਲ। ਤੇ ਮੈਂ ਹਰਪਾਨ ਸਿੰਘ, ਜਨਰਲ ਸਕੱਤਰ ਬਲਾਕ ਲੰਬੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਇਹਨਾਂ ਦੇ ਨਾਲ ਖੜਾ ਤੇ ਖੜਾ ਰਹੂੰਗਾ, ਹਰ ਵਕਤ ਖੜੂੰਗਾ। ਜਦੋਂ ਜੀ ਕਰੇ ਪ੍ਰਸ਼ਾਸਨ ਦਾ ਮੈਨੂੰ ਅੰਦਰ ਕਰੇ, ਮੇਰੇ ਤੇ ਪਰਚਾ ਕਰੇ, ਮੇਰੇ ਗੋਲੀ ਮਾਰੇ, ਮੈਂ ਇਹਨਾਂ ਦੇ ਨਾਲ, ਕਿਸਾਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਰਹੂੰਗਾ ਔਰ ਇਹ ਪ੍ਰਸ਼ਾਸਨ ਨੂੰ ਚੈਲੰਜ ਕਰਦਾ ਰਹੂੰਗਾ। ਸੋ ਮੇਰੇ ਵੀਰੋ, ਆਹ ਤੁਹਾਡਾ ਪ੍ਰਸ਼ਾਸਨ ਦਾ ਹਾਲ ਅਸੀਂ ਦਿਖਾ ਦਿੱਤਾ ਹੈ। ਇਹ ਵੀਰ ਨੇ ਲਾਈਵ ਨਹੀਂ ਚਲਾਇਆ, ਪਰ ਇਹਨੂੰ ਮੈਂ ਬੇਨਤੀ ਕਰੂੰਗਾ, ਸਾਡੀ ਹੁਣੇ ਹੀ ਇਹ ਪੋਸਟ ਤੁਸੀਂ ਇਸ ਨੂੰ ਪੋਸਟ ਕਰੋ। ਆ ਸਾਡੇ ਕੋਲੇ ਸ਼ਾਇਦ ਪ੍ਰਸ਼ਾਸਨ ਇੱਥੇ ਆਇਆ, ਪ੍ਰਸ਼ਾਸਨ ਨੂੰ ਦਿਖਾਓ। ਪ੍ਰਸ਼ਾਸਨ ਦਾ ਬੁਰਾ ਹਾਲ ਹੈ। ਆਹ ਪ੍ਰਸ਼ਾਸਨ ਹੁਣ ਆਇਆ, ਇੱਕ ਇੱਥੇ ਖੜਾ ਪੁਲਿਸ ਵਾਲਾ, ਤੇ ਕੀ ਇਹ ਸਾਡੀ ਰਾਖੀ ਕਰਨਗੇ? ਕੀ ਸਾਡੇ ਨਾਲ ਇਹਨਾਂ ਦਾ ਕੀ ਇਹ ਰਵੱਈਆ ਇਹਨਾਂ ਦਾ ਇਹ ਹੈ? ਸਾਡੇ ਨਾਲ ਇਹ ਕਿਸਾਨਾਂ ਨਾਲ ਇਹ ਰਵੱਈਆ ਇਹਨਾਂ ਦਾ? ਇੱਥੋਂ ਸਾਨੂੰ ਮਜਬੂਰ ਕੀਤਾ ਜਾ ਰਿਹਾ ਸਾਨੂੰ ਮਰਨ ਲਈ, ਸਾਨੂੰ ਲੱਦਣ ਲਈ। ਇਹ ਲੱਦਣ ਦਾ ਪ੍ਰੋਗਰਾਮ ਬਣਾ ਰਹੇ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਸਖਤ ਸਖਤ ਕਾਰਵਾਈ ਕਰੇ ਭਗਵੰਤ ਮਾਨ ਸਰਕਾਰ ਨੂੰ, ਜੇ ਕੋਈ ਮਾੜੀ ਮੋਟੀ ਜੇ ਸਾਡਾ ਸਾਡਾ ਵਿਚੋਲੀਆ ਬਣਿਆ ਸੈਂਟਰ ਨਾਲ, ਉਹ ਲਾਈਵ ਹੋ ਕੇ ਕਹਿ ਰਿਹਾ ਕਿ ਮੈਂ ਵਿਚੋਲੀਆ, ਮੈਂ ਇਹਨਾਂ ਦਾ ਸਮਝੌਤਾ ਕਰਾਵਾਂਗਾ। ਆਹ ਦੇਖੋ ਕੀ ਹਾਲ ਹੈ, ਆਹ ਪ੍ਰਸ਼ਾਸਨ ਨੂੰ ਦਿਖਾਓ, ਹੁਣ ਲੈ ਕੇ ਆਏ ਹੈ। ਐਦੂੰ ਪਹਿਲਾਂ ਸਾਨੂੰ ਲੱਦਣ ਲਈ ਮਜਬੂਰ ਕਰ ਰਹੇ ਹੈ। ਕੀ ਇਹ ਪ੍ਰਸ਼ਾਸਨ ਦਾ ਰਵੱਈਆ ਸਾਡੇ ਨਾਲ?
ਪ੍ਰਸ਼ਾਸਨ ਨੂੰ ਇਹ ਹੋਣਾ ਇਹ ਇਹ ਪਤਾ ਹੋਣਾ ਚਾਹੀਦਾ ਕਿ ਹਰਭਗਵਾਨ ਸਿੰਘ ਲੰਬੀ ਇਹ ਕਿਸਾਨ ਪਰਿਵਾਰਾਂ ਨਾਲ ਅੱਜ ਵੀ ਖੜਾ ਹੈ, ਜਗਜੀਤ ਸਿੰਘ ਡੱਲੇਵਾਲ ਖੜਾ ਹੈ, ਕਾਕਾ ਸਿੰਘ ਜੀ ਕੋਟੜਾ ਖੜਾ ਹੈ, ਸੁਖਦੇਵ ਸਿੰਘ ਜੀ ਬੂੜਾ ਗੁੱਜਰ ਖੜਾ ਹੈ। ਚਾਹੇ ਅਸੀਂ ਇੱਥੇ ਹੋਈਏ ਜਾਂ ਨਾ ਹੋਈਏ, ਪਰ ਜਦੋਂ ਇਹਨਾਂ ਤੇ ਕੋਈ ਆਂਚ ਆਊਗੀ, ਉਹ ਸਾਡੇ ਹਿਰਦੇ ਤੇ ਆਊਗੀ, ਸਾਡੇ ਸਿਰ ਤੇ ਆਊਗੀ। ਮੇਰੇ ਵੀਰੋ, ਇਹ ਪਰਿਵਾਰਾਂ ਨਾਲ ਅਸੀਂ ਅੱਜ ਵੀ ਖੜੇ ਆ ਤੇ ਕੱਲ ਵੀ ਖੜੇ ਆ, ਖੜੇ ਰਹਾਂਗੇ। ਭਾਵੇਂ ਸਾਡੇ ਗੋਲੀਆਂ ਮਾਰੇ ਪ੍ਰਸ਼ਾਸਨ, ਭਾਵੇਂ ਸਾਨੂੰ ਅੰਦਰ ਕਰੇ, ਭਾਵੇਂ ਸਾਡੇ ਨਾਲ ਜੋ ਮਰਜ਼ੀ ਵਿਹਾਰ ਕਰੇ, ਇਹਨਾਂ ਨਾਲ ਖੜੇ ਆ ਤੇ ਖੜੇ ਰਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ,
ਸ਼ਹੀਦ ਕਿਸਾਨ ਅਮਰ ਰਹੇ,
ਅਮਰ ਰਹੇ, ਅਮਰ ਰਹੇ,
ਸ਼ਹੀਦ ਕਿਸਾਨ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ
ਖੇਤੀ ਮੰਤਰੀ ਗੁਰਮੀਤ ਖੁੱਡੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਗੁਰਮੀਤ ਖੁੱਡੀਆਂ ਖੇਤੀ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਤੋਂ ਭੁੱਖ ਹੜਤਾਲ ਸ਼ੁਰੂ ਕਰਤੀ। ਜਿਹੜੇ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਆ, ਦਰ ਦਰ ਧੱਕੇ ਖਾਂਦੇ ਆ, ਜਿਨ੍ਹਾਂ ਦੀ ਕੋਈ ਮੰਗਾਂ ਨਹੀਂ ਲਾਗੂ ਹੁੰਦੀ ਆ। ਸੋ ਹੁਣ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬਹਿ ਕੇ ਮਰਨ ਵਰਤਨ ਤੇ। ਸੋ ਤੁਹਾਨੂੰ ਅਪੀਲ ਕਰਦੇ ਆ ਜਥੇਬੰਦੀਆਂ ਨੂੰ, ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੇ ਵੀ ਜਾਗਦੇ ਜ਼ਮੀਰਾਂ ਵਾਲੇ ਲੋਕ ਨੇ, ਅਸੀਂ ਤੁਹਾਡੀ ਹੋਂਦ ਬਚਾਉਣ ਲਈ, ਜ਼ਮੀਨਾਂ ਬਚਾਉਣ ਲਈ ਆਪਣੇ ਜੀਅ ਗਵਾ ਲਏ ਸਾਢੇ ਸੱਤ ਸੌ, ਉਹਨਾਂ ਵਿੱਚੋਂ ਚਾਰ ਸੌ ਪਰਿਵਾਰ ਦਰ ਦਰ ਧੱਕੇ ਖਾਂਦੇ ਆ, ਕੋਈ ਨੌਕਰੀਆਂ ਨਹੀਂ ਦਿੱਤੀਆਂ, ਤੇਲੰਗਾਨਾ ਦਾ ਮੁਆਵਜ਼ਾ ਨਹੀਂ ਆਇਆ ਅੱਜ ਤੱਕ। ਸੋ ਆਓ ਸਾਡੇ ਹੱਕ 'ਚ। ਮਲੋਟ ਡੱਬਵਾਲੀ ਰੋਡ ਤੇ ਅਸੀਂ ਲੰਬੀ ਦੇ ਕੋਲ ਬੈਠੇ ਆ, ਸੜਕ ਤੇ ਬਹਿ ਗਏ, ਇੱਥੇ ਪੱਕੇ ਧਰਨੇ ਤੇ ਬਹਿ ਗਏ।